ਸਿਰਫ ਤੇ ਸਿਰਫ ਪੰਜ ਲੱਖ ਤੇ ਅੱਸੀ ਹਜ਼ਾਰ ਦੇ ਵਿੱਚ ਖਰੀਦੋ ਮਕਾਨ। ਮਕਾਨ ਜਿਹੜਾ ਬਣਿਆ ਹੋਇਆ ਬਹੁਤ ਵਧੀਆ ਬਣਿਆ ਹੋਇਆ, ਉੱਪਰ ਵੀ ਬਣਿਆ ਹੋਇਆ, ਨੀਚੇ ਵੀ ਬਣਿਆ ਹੋਇਆ, ਮਤਲਬ ਕਿ ਡਬਲ ਸਟੋਰੀ ਹੈ ਜੀ। ਰੇਟ ਵੀ ਬਹੁਤ ਘੱਟ ਹੈ, ਬਣਿਆ ਵੀ ਵਧੀਆ ਹੋਇਆ ਤੇ ਗੱਲ ਵੀ ਆਪਾਂ ਪੂਰੀ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਮਕਾਨ, ਕੋਠੀ, ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ 'ਚ ਜੀ। ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ ਵੀ ਆਪਾਂ ਵੀਡੀਓ 'ਚ ਕਮੈਂਟ ਵੀ ਸਾਰੇ ਪੜ੍ਹਦੇ ਹੁੰਦੇ ਆ ਜਿੰਨੇ ਤੁਸੀਂ ਕਰਦੇ ਹੋ, ਤੇ ਤੁਹਾਡੇ ਕਮੈਂਟ ਆਏ ਸੀਗੇ ਤੁਹਾਡੇ ਏਰੀਆ 'ਚੋਂ, ਵਧੀਆ ਆਪਾਂ ਆਹ ਮਕਾਨ ਲੈ ਕੇ ਪਹੁੰਚੇ ਹਾਂ। ਕੋਠੀ ਤੋਂ ਘੱਟ ਨਹੀਂ ਹੈਗਾ ਜੀ ਮਕਾਨ, ਵਧੀਆ ਬਣਿਆ ਹੋਇਆ। ਰੇਟ ਕਿੰਨਾ ਕੁ ਹੈ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਰੇਟ ਬਹੁਤ ਹੀ ਘੱਟ ਹੈ ਜੀ, ਸਿਰਫ ਪੰਜ ਲੱਖ ਤੇ ਅੱਸੀ ਹਜ਼ਾਰ ਰੁਪਿਆ ਰੇਟ ਹੈ। ਤੇ ਜਗ੍ਹਾ ਆਪਾਂ ਨੂੰ ਮਿਲ ਜੂਗੀ ਚਾਰ ਮਰਲੇ, ਚਾਰ ਮਰਲੇ ਦੇ ਵਿੱਚ ਵਧੀਆ ਮਕਾਨ ਪੂਰਾ ਟੌਪ ਦਾ ਬਣਿਆ ਹੋਇਆ ਹੈ। ਬਾਕੀ ਆਪਾਂ ਵੀਡੀਓ ਦੇਖ ਰਹੇ ਹਾਂ, ਸਕਰੀਨ ਤੇ ਚੱਲ ਰਹੀ ਹੈ ਤੇ ਸਾਰਾ ਕੁਝ ਆਪਾਂ ਦੇਖਦੇ ਹਾਂ। ਇਹਨਾਂ ਨੇ ਰਸੋਈ ਤੋਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਹੈ ਜੀ। ਤੇ ਨੀਚੇ ਜੇ ਆਪਾਂ ਗੱਲ ਕਰੀਏ, ਨੀਚੇ ਜਿਹੜਾ ਫਰਸ਼ ਲੱਗਿਆ ਹੋਇਆ ਇੱਥੇ ਤਾਂ ਆਪਾਂ ਦੇਖ ਰਹੇ ਹਾਂ ਜੀ, ਇੱਥੇ ਤਾਂ ਇਹਨਾਂ ਨੇ ਮਾਰਬਲ ਪੱਥਰ ਲਗਵਾ ਰੱਖਿਆ ਜਿਹੜਾ ਰਗੜਾਈ ਵਾਲਾ ਹੁੰਦਾ। ਜੇ ਆਪਾਂ ਛੱਤ ਦੀ ਗੱਲ ਕਰੀਏ, ਇੱਥੋਂ ਆ ਇਹਨਾਂ ਨੇ ਬਰਾਂਡਾ ਬਣਾਇਆ ਹੋਇਆ, ਚਾਹੇ ਆਪਾਂ ਬਰਾਂਡਾ ਕਹਿ ਲਈਏ, ਲੋਬੀ ਕਹਿ ਲਈਏ। ਤੇ ਇਹਦੀ ਜਿਹੜੀ ਛੱਤ ਹੈ ਆ ਤਾਂ ਇਹਨਾਂ ਨੇ ਪੀਓਪੀ ਕਰਵਾਈ ਹੋਈ ਆ, ਰੰਗ ਬਹੁਤ ਵਧੀਆ ਪਿਆ, ਬਾਕੀ ਪਾਣੀ ਦੀ ਸਪਲਾਈ ਵਧੀਆ ਤੇ ਸਾਹਮਣੇ ਜੋੜੀਆਂ ਵਗੈਰਾ ਜਿਹੜੀਆਂ ਲੱਗੀਆਂ ਹੋਈਆਂ ਵਧੀਆ ਇਹਨਾਂ ਨੇ ਲਗਵਾ ਰੱਖੀਆਂ ਜੀ। ਜੇ ਆਪਾਂ ਅੰਦਰ ਕਮਰੇ 'ਚ ਚੱਲੀਏ ਜੀ, ਜੇ ਬੈੱਡਰੂਮ ਦੇ ਅੰਦਰ ਗੱਲ ਕਰੀਏ ਤਾਂ ਕਮਰੇ ਜਿਹੜੇ ਹੈਗੇ ਨੇ, ਨੀਚੇ ਫਰਸ਼ ਆਪਾਂ ਨੂੰ ਜਿਹੜੇ ਪਹਿਲਾਂ ਸੀਮੈਂਟਡ ਹੁੰਦੇ ਸੀਗੇ, ਸੀਮੈਂਟ ਦੇ ਫਰਸ਼ ਬਣਦੇ ਹੁੰਦੇ ਸੀ, ਕਈ ਥਾਵਾਂ ਤੇ ਹੁਣ ਵੀ ਬਣਦੇ ਆ ਜੀ, ਪਰ ਜ਼ਿਆਦਾ ਹੁਣ ਟਾਈਲਾਂ ਤੇ ਪੱਥਰ ਵਗੈਰਾ ਚੱਲ ਪਈ ਤੇ ਫਰਸ਼ ਵਧੀਆ ਪਿਆ ਗਾ। ਜੇ ਆਪਾਂ ਉੱਪਰੋਂ ਕਮਰੇ ਦੀ ਛੱਤ ਦੀ ਗੱਲ ਕਰੀਏ ਤਾਂ ਛੱਤ ਆਪਾਂ ਨੂੰ ਆ ਬਾਲੀ ਵਾਲੀ ਮਿਲੂਗੀ ਜੀ। ਬਾਕੀ ਵਧੀਆ ਛੱਤ ਪਈ ਆ ਜੀ ਤੇ ਸਾਹਮਣੇ ਆਰਸੀ ਹੈ ਤੇ ਪਿੱਛੇ ਬਾਲੀ ਵਾਲੀ ਹੈ। ਤੇ ਆ ਗਿਆ ਜੀ ਸੈਕੰਡ ਵਾਲਾ ਬੈੱਡਰੂਮ। ਆਹ ਬੈੱਡਰੂਮ ਵੀ ਪੂਰਾ ਖੁੱਲਾ ਡੁੱਲਾ ਵਧੀਆ ਮਿਲ ਜੂਗਾ। ਇਹਦੀ ਛੱਤ ਵੀ ਉਵੇਂ ਹੀ ਆ ਜਿਵੇਂ ਪਰਲੇ ਕਮਰੇ ਦੀ ਸੀਗੀ ਤੇ ਆਪਾਂ ਨੂੰ ਉੱਪਰ ਵੀ ਰਿਹਾਇਸ਼ ਮਿਲੂਗੀ ਤੇ ਨੀਚੇ ਵੀ ਰਿਹਾਇਸ਼ ਮਿਲੂਗੀ। ਤੇ ਬਹੁਤ ਵਧੀਆ ਇਹਨਾਂ ਨੇ ਬਣਾ ਰੱਖਿਆ ਜੀ ਸਾਰਾ ਸਿਸਟਮ ਹੀ। ਅੰਦਰ ਤੋਂ ਅੰਦਰ ਵੀ ਆਪਾਂ ਨੂੰ ਮਿਲ ਜਾਊਗਾ, ਜਿਵੇਂ ਕਿ ਆਪਾਂ ਦੇਖ ਰਹੇ ਹਾਂ ਜੀ ਕਮਰੇ ਦੇ ਅੰਦਰ ਇੱਕ ਹੋਰ ਆਪਾਂ ਨੂੰ ਕਮਰਾ ਮਿਲ ਜਾਊਗਾ, ਆ ਵੀ ਪੂਰਾ ਖੁੱਲਾ ਡੁੱਲਾ ਹੈਗਾ। ਜੇ ਆਪਾਂ ਏਰੀਆ ਦੀ ਗੱਲ ਕਰੀਏ ਤਾਂ ਆਪਾਂ ਨੂੰ ਜ਼ਿਲ੍ਹਾ ਕਪੂਰਥਲਾ ਪੈ ਜਾਊਗਾ ਜੀ, ਜਿੱਥੇ ਆਹ ਮਕਾਨ ਬਣਿਆ ਹੋਇਆ ਹੈ। ਤੇ ਜਿਹੜਾ ਆਹ ਮਕਾਨ ਹੈ ਜੀ, ਇਹਦੀ ਰਜਿਸਟਰੀ ਤੁਸੀਂ ਪੁੱਛ ਲਿਓ ਹੋ ਜਾਊਗੀ ਜਾਂ ਨਹੀਂ, ਕਈ ਥਾਵਾਂ ਤੇ ਹੁੰਦੀ ਵੀ ਹੈ, ਕਈ ਥਾਵਾਂ ਤੇ ਨਹੀਂ ਹੁੰਦੀ ਜੀ, ਕਿਉਂਕਿ ਜਿਹੜਾ ਆਹ ਮਕਾਨ ਹੈ ਆਹ ਲਾਲ ਲਕੀਰ ਦੇ ਅੰਦਰ ਆਉਂਦਾ ਸੀ। ਕਈ ਥਾਵਾਂ ਤੇ ਜਿੱਥੇ ਲਾਲ ਲਕੀਰ ਦੇ ਅੰਦਰ ਆਉਂਦਾ ਉੱਥੇ ਰਜਿਸਟਰੀਆਂ ਹੋਣ ਲੱਗ ਗਈਆਂ ਮੇਰੇ ਹਿਸਾਬ 'ਚ, ਤੇ ਬਾਕੀ ਤੁਸੀਂ ਕਨਫਰਮ ਕਰ ਲਿਓ ਜੀ।
ਠੀਕ ਹੈ ਜੀ। ਬਾਕੀ ਮੈਂ ਸ਼ੋਰ ਨਹੀਂ ਹੈਗਾ, ਤੁਸੀਂ ਮਾਲਕ ਨਾਲ ਗੱਲ ਆਪੇ ਕਰ ਲਿਓ। ਪੰਜ ਲੱਖ ਤੇ ਅੱਸੀ ਹਜ਼ਾਰ ਰੁਪਇਆ ਡਿਮਾਂਡ ਹੈ ਤੇ ਮਾਲਕ ਕੰਮਕਾਰ ਕਰਦੇ ਆ ਤੇ ਇਹਨਾਂ ਨੇ ਟਾਈਮ ਦਿੱਤਾ ਜੀ, ਆ ਫੋਨ ਕਰਨ ਦਾ ਟਾਈਮ ਦੱਸਿਆ ਇਹਨਾਂ ਨੇ ਅੱਠ ਲੈ ਅੱਠ ਵਜੇ ਤੋਂ ਲੈ ਕੇ ਸਵੇਰੇ, ਮਤਲਬ ਕਿ ਸਵੇਰ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ। ਬਾਕੀ ਤੁਸੀਂ ਗੱਲ ਕਰ ਸਕਦੇ ਹੋ ਤੇ ਫੋਨ ਲਗਾ ਸਕਦੇ ਹੋ। ਜਿਹੜਾ ਮਾਲਕ ਦਾ ਨੰਬਰ ਹੈ ਉਹ ਤੁਹਾਨੂੰ ਮੈਂ ਕਨਫਰਮ ਕਰਵਾ ਦੇਣਾ ਜੀ। ਨੰਬਰ ਇਹਨਾਂ ਦਾ ਛਿਹੱਤਰ ਛਿਹੱਤਰ ਨੌ ਸੌ ਸਤਾਹਠ ਚੁਰੰਜਾ ਦੋ ਸੌ ਪੂਰਾ ਜੀ। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ, ਛਿਹੱਤਰ ਨੌ ਸੌ ਸਤਾਹਠ ਚੁਰੰਜਾ ਦੋ ਸੌ ਪੂਰਾ। ਬਾਕੀ ਜਿਹੜਾ ਰੇਟ ਹੈ ਜੀ, ਮਾਲਕ ਨੇ ਕਿਹਾ ਵੀ ਫੋਨ ਕਰ ਲਿਓ, ਕਿਸੇ ਨੂੰ ਪਸੰਦ ਆਵੇ ਆ ਕੇ ਦੇਖ ਲਿਓ ਤੇ ਰੇਟ ਉੱਪਰ ਨੀਚੇ ਬਹਿ ਕੇ ਕਰ ਲਾਂਗੇ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਗੱਲ ਆਪਾਂ ਮਕਾਨ ਦੀ ਕਰੀ ਜਾਂਦੇ ਹਾਂ ਜੀ, ਤੇ ਮਕਾਨ ਤੁਹਾਨੂੰ ਕਿਵੇਂ ਦਾ ਲੱਗਿਆ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਵੀਡੀਓ ਨੂੰ ਸਾਰੇ ਜਣੇ ਨਾਲ ਦੀ ਨਾਲ ਲਾਈਕ ਜਰੂਰ ਕਰ ਦਿਓ ਜੀ। ਤੇ ਕੀ ਕੁਝ ਬਣਿਆ ਹੋਇਆ ਉਹ ਤੁਹਾਨੂੰ ਮੈਂ ਦੱਸ ਦੇਣਾ। ਚਾਰ ਮਰਲੇ ਜਗ੍ਹਾ ਆ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਜੀ। ਤੇ ਵਿੱਚ ਪੰਜ ਕਮਰੇ, ਦੋ ਬਾਥਰੂਮ ਤੇ ਦੋ ਹੀ ਆ ਜਿਹੜੇ ਆਪਣੇ ਟੋਇਲਟ ਹੁੰਦੀ ਹੈ ਜੀ, ਤੇ ਇੱਕ ਕਿਚਨ, ਠੀਕ ਹੈ ਜੀ। ਤੇ ਥੱਲੇ ਵੀ ਬਣਿਆ ਹੋਇਆ ਤੇ ਉੱਪਰ ਵੀ ਜੀ। ਉੱਪਰ ਵੀ ਆਪਾਂ ਨੂੰ ਕਿਚਨ ਮਿਲੂਗਾ, ਥੱਲੇ ਵੀ ਉੱਪਰ ਵੀ, ਦੋਵੇਂ ਸਾਈਡ। ਤੇ ਉੱਪਰ ਵੀ ਸਾਰਾ ਕੁਝ ਵਧੀਆ ਬਣਿਆ ਹੋਇਆ ਤੇ ਉੱਪਰ ਵੀ ਵਧੀਆ ਕਮਰੇ ਬਣੇ ਹੋਏ ਨੇ। ਬਾਕੀ ਜ਼ਿਆਦਾ ਜਾਣਕਾਰੀ ਤੁਹਾਨੂੰ ਵਧੀਆ ਤਰੀਕੇ ਨਾਲ ਮਾਲਕ ਦੱਸ ਦੇਣਗੇ, ਮਾਲਕ ਜਾਣਕਾਰੀ ਵਧੀਆ ਤਰੀਕੇ ਨਾਲ ਦੇਣਗੇ, ਤੁਸੀਂ ਫੋਨ ਉਹਨਾਂ ਨੂੰ ਲਗਾ ਲਿਓ ਜੀ। ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ home sale market, ਤੇ ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਕੋਠੀਆਂ ਤੇ ਮਕਾਨ ਤੇ ਘਰ ਲੈ ਕੇ ਆਉਂਦੇ ਰਹਿੰਦੇ ਆ ਜੀ। ਤੇ ਹੋਰ ਵੀ ਆਪਣੇ ਕੋਲੇ ਬਹੁਤ ਸਾਰੀਆਂ ਕੋਠੀਆਂ ਤੇ ਮਕਾਨ ਘਰ ਆਏ ਪਏ ਆ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਠੀ ਆ, ਮਕਾਨ ਹੈ, ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ, ਤੇ ਜਲਦੀ ਤੋਂ ਜਲਦੀ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਆਪਣਾ ਕੋਈ ਕਮਿਸ਼ਨ ਖਰਚਾ ਵਰਚਾ ਕੁਛ ਆਪਣਾ ਨਹੀਂ ਹੁੰਦਾ ਜੀ, ਸਾਰਾ ਕੰਮ ਜਿੰਨਾ ਹੈਗਾ ਆਪਣਾ ਫਰੀ ਦੇ ਵਿੱਚ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਨੀਚੇ ਇੱਕ ਚਿੱਟੇ ਜਿਹੇ ਰੰਗ ਦਾ ਬਟਨ ਹੋਊਗਾ, ਉਹਨੂੰ ਦੱਬ ਦੱਬ ਕੇ ਰੰਗ ਬਰੰਗਾ ਕਰੋ, ਖੱਟਾ ਕਰੋ, ਪੀਲਾ ਕਰੋ, ਕੁਛ ਮਰਜ਼ੀ ਕਰੋ, ਸਾਰੇ ਜਣੇ ਦੱਬ ਜ਼ਰੂਰ ਦਿਓ ਜੀ। ਤੇ ਹੁਣ ਆ ਗਿਆ ਜੀ ਕਮੈਂਟਾਂ ਦਾ ਟਾਈਮ। ਜਿੰਨੇ ਤੁਸੀਂ ਕਮੈਂਟ ਕੀਤੇ ਹੋਏ ਆ ਤੁਹਾਨੂੰ ਮੈਂ ਦੱਸਦਾ ਜੀ। ਸਭ ਤੋਂ ਪਹਿਲਾਂ ਆਪਣੇ ਕੋਲੇ ਨੀਸ਼ਾ ਇਹਨਾਂ ਦਾ ਨਾਮ ਹੈ ਜੀ, ਤੇ ਇਹਨਾਂ ਨੇ ਕਮੈਂਟ ਪਾਇਆ, ਇਹਨਾਂ ਨੇ ਕਿਹਾ ਜੀ, ਇਹਨਾਂ ਨੇ ਕਿਹਾ ਵੀ ਫਗਵਾੜੇ ਤੋਂ ਚਾਰ ਤੋਂ ਪੰਜ ਮਰਲੇ ਦੇ ਵਿੱਚ ਵੀਹ ਤੋਂ ਪੱਚੀ ਲੱਖ ਦੇ ਵਿੱਚ ਇਹਨਾਂ ਨੂੰ ਮਕਾਨ ਜਾਂ ਕੋਠੀ ਚਾਹੀਦੀ ਹੈ ਤੇ ਆਪਾਂ ਲੈ ਕੇ ਪਹੁੰਚਾਂਗੇ ਜਲਦੀ। ਜੇ ਕਿਸੇ ਕੋਲੇ ਹੈਗੀ ਹੈ ਜੀ ਹੋਰ ਵੀ ਵਧੀਆ ਤਾਂ ਤੁਸੀਂ ਆਪਣੇ ਕੋਲੇ ਭੇਜ ਸਕਦੇ ਹੋ ਜੀ। ਤੇ ਕੁਲਵਿੰਦਰ ਕੌਰ ਇਹਨਾਂ ਦਾ ਨਾਮ ਹੈ ਜੀ, ਸੈਕਿੰਡ ਵਾਲਾ ਕਮੈਂਟ ਆ, ਤੇ ਇਹਨਾਂ ਨੇ ਕਿਹਾ ਵੀਰ ਜੀ ਪਟਿਆਲੇ ਵਿੱਚ ਜਾਂ ਮੋਹਾਲੀ ਵਿੱਚ ਕੋਠੀ ਹੋਵੇ ਦੱਸਿਓ। ਆਪਾਂ ਨਾ ਪਟਿਆਲੇ ਤੋਂ ਵੀ ਤੇ ਮੋਹਾਲੀ ਤੋਂ ਵੀ ਬਹੁਤ ਸਾਰੀਆਂ ਕੋਠੀਆਂ ਪਾਈਆਂ ਹੋਈਆਂ, ਤੇ ਤੁਸੀਂ ਨਾ ਜਿਹੜੀਆਂ ਆਪਣੀਆਂ ਵੀਡੀਓ ਜੀ ਕੋਈ ਪੁਰਾਣੀ ਵੀਡੀਓ ਚੈੱਕ ਕਰੋ ਕੋਈ ਹਫ਼ਤੇ ਤੱਕ ਦੀਆਂ, ਠੀਕ ਹੈ ਜੀ, ਤੁਹਾਨੂੰ ਮਿਲ ਜਾਊਗੀ ਜ਼ਰੂਰ, ਤੇ ਆਪਾਂ ਕਾਫੀ ਪਾ ਰੱਖੀਆਂ ਹੈ। ਜਿਹੜਾ ਅਗਲਾ ਕਮੈਂਟ ਆ ਸੁਖਪਾਲ ਸਿੰਘ ਇਹਨਾਂ ਦਾ ਨਾਮ ਹੈ ਜੀ, ਤੇ ਇਹਨਾਂ ਨੇ ਕਿਹਾ ਬਠਿੰਡੇ ਸ਼ਹਿਰ ਦੇ ਨਾਲ ਦੱਸਿਓ ਬਾਈ ਜੀ। ਆ ਜ਼ਰੂਰ ਬਾਈ ਜੀ, ਜ਼ਰੂਰ ਦੱਸਾਂਗੇ, ਕਿਉਂ ਨਹੀਂ। ਤੇ ਅੰਜੂ ਸ਼ਰਮਾ ਇਹਨਾਂ ਦਾ ਨਾਮ ਹੈ ਜੀ, ਇਹਨਾਂ ਨੇ ਕਿਹਾ ਮੋਗੇ ਵਿੱਚ, ਮੋਗੇ ਤੋਂ ਆਪਾਂ ਜਲਦੀ ਲੈ ਕੇ ਪਹੁੰਚਾਂਗੇ ਤੇ ਮੋਗੇ ਤੋਂ ਆਪਣੇ ਕੋਲੇ ਕੋਠੀਆਂ ਆਈਆਂ ਵੀ ਪਈਆਂ ਦੋ ਤਿੰਨ ਜੀ। ਰੇਟ ਕਨਫਰਮ ਨਹੀਂ ਹੈਗਾ, ਉਹ ਤੁਹਾਨੂੰ ਮੈਂ ਵੀਡੀਓ 'ਚ ਹੀ ਦੱਸੂਗਾ ਜੀ। ਰਾਣੀ ਅਰੋੜਾ ਇਹਨਾਂ ਦਾ ਨਾਮ ਹੈ ਜੀ, ਤੇ ਇਹਨਾਂ ਨੇ ਕਿਹਾ ਗੁੱਡ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਅਗਲਾ ਕਮੈਂਟ ਆਪਣੇ ਕੋਲੇ, ਇਹਨਾਂ ਦਾ ਨਾਮ ਹੈ ਜੀ ਜਿਤੇਸ਼ ਸ਼ਰਮਾ, ਇਹਨਾਂ ਨੇ ਕਿਹਾ ਬਹੁਤ ਵਧੀਆ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਬਾਈ ਜੀ, ਤੁਸੀਂ ਚੈਨਲ ਤੇ ਆਏ ਤੇ ਵੀਡੀਓ ਦੇਖੀ ਟਾਈਮ ਕੱਢ ਕੇ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਤੇ ਤੁਸੀਂ ਹਰ ਰੋਜ਼ ਆਇਆ ਕਰੋ, ਵਧੀਆ ਲੱਗਦਾ ਜੀ। ਤੇ ਅਗਲਾ ਕਮੈਂਟ ਆਪਣੇ ਕੋਲੇ ਰੂਪ ਸਪਨਾ ਦਾ ਪਹੁੰਚਿਆ, ਇਹਨਾਂ ਨੇ ਤਰਨ ਤਾਰਨ ਤੋਂ ਮੰਗ ਪਾਈ ਹੈ ਪੰਦਰਾਂ ਲੱਖ ਦੀ ਕੋਠੀ ਵਾਸਤੇ। ਕੋਈ ਗੱਲ ਨਹੀਂ ਜੀ, ਜਲਦੀ ਆਪਾਂ ਲੈ ਕੇ ਪਹੁੰਚਾਂਗੇ, ਬਹੁਤ ਹੀ ਜਲਦ ਤੁਹਾਡੇ ਵਾਸਤੇ ਲੈ ਕੇ ਆ ਜਾਵਾਂਗੇ ਆਪਾਂ। ਬਾਕੀ ਤੁਸੀਂ ਕਮੈਂਟ ਪਾਉਂਦੇ ਰਿਹਾ ਕਰੋ ਜੀ, ਕਰਦੇ ਰਿਹਾ ਕਰੋ, ਕਿਸੇ ਵੀ ਏਰੀਏ ਚੋਂ ਤੁਹਾਨੂੰ ਕੋਠੀ ਮਕਾਨ ਘਰ ਕੁਝ ਵੀ ਚਾਹੀਦਾ ਹੈ। ਤੇ ਵੀਡੀਓ ਬਹੁਤ ਵਧੀਆ ਲੱਗੀ ਜੀ, ਕਮੈਂਟ ਪੜ੍ਹ ਕੇ ਬਹੁਤ ਵਧੀਆ ਲੱਗਿਆ, ਤੇ ਉਮੀਦ ਕਰਦਾ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਕਮੈਂਟ ਕਰਕੇ, ਠੀਕ ਹੈ ਜੀ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਕੋਠੀ ਮਕਾਨ ਘਰ ਆਪਾਂ ਲੈ ਕੇ ਪਹੁੰਚੀਏ ਤੁਸੀਂ ਦੱਸਿਓ ਵੀ ਜਰੂਰ, ਤੇ ਜਲਦੀ ਆਪਾਂ ਮਿਲਦੇ ਹਾਂ ਜੀ, ਠੀਕ ਹੈ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੋਵੇ ਤਾਂ ਉੱਪਰ ਆਪਣਾ ਵੱਟਸਅੱਪ ਨੰਬਰ ਚੱਲਦਾ ਰਹਿੰਦਾ ਹੈ। ਜੇ ਤੁਸੀਂ ਵੀਡੀਓ ਨਹੀਂ ਬਣਾ ਸਕਦੇ ਤਾਂ ਤੁਸੀਂ ਸਾਨੂੰ ਕਹਿ ਸਕਦੇ ਹੋ, ਆਪਣੇ ਵੱਟਸਅੱਪ ਨੰਬਰ ਤੇ ਮੈਸੇਜ ਪਾ ਦਿਓ ਵੀ ਅਸੀਂ ਕੋਠੀ ਸੇਲ ਕਰਨੀ ਹੈ, ਮੈਂ ਤੁਹਾਡੇ ਨਾਲ ਗੱਲ ਕਰ ਲਵਾਂਗਾ ਜੀ। ਤੇ ਮਿਲਦੇ ਹਾਂ ਜਲਦੀ। ਤੇ ਠੰਡ ਬਹੁਤ ਹੋਈ ਪਈ ਹੈ ਜੀ, ਤੇ ਥੋੜ੍ਹਾ ਧਿਆਨ ਰੱਖਿਆ ਕਰੋ ਆਪਣਾ ਵੀ ਤੇ ਬੱਚਿਆਂ ਦਾ ਵੀ।